ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਉਨਤਾਲੀ। ਨੈਸ਼ਨਲ ਗੇਮਜ਼ ਉੱਨੀ ਸੌ ਅਠਾਸੀ ਦਾ ਅਭੁੱਲ ਹਾਦਸਾ। ਜਦ ਖੇਤਾਂ ਵਿੱਚ ਕੋਚ ਖੇਡ ਖਿਡਾਰੀ ਖੇਡ ਅਸੂਲਾਂ ਵਾਂਗੂ ਵਿਚਰਨ ਹੋ, ਉਸ ਕੌਮ ਦੇ ਮਾਪੇ ਨੇਤਾ ਬਾਬੂ ਸਭ ਦਾ ਹੁੰਦਾ ਸ਼ੁੱਧ ਚਰਿੱਤਰਨ ਹੋ। ਉੱਨੀ ਸੌ ਅਠਾਸੀ ਵਿੱਚ ਪਟਿਆਲੇ ਨੈਸ਼ਨਲ ਗੇਮਸ ਹੋਈਆਂ, ਜਿਸ ਵਿੱਚ ਮੇਰੀ ਡਿਊਟੀ ਸਾਈਕਲਿੰਗ ਦੇ ਪੂਰੇ ਪ੍ਰਬੰਧ ਕਰਨ ਤੇ ਟੂਰਨਾਮੈਂਟ ਕਰਨ, ਇਨਾਮ ਵੰਡਣ, ਮੁੱਖ ਮਹਿਮਾਨ ਦੀ ਚੋਣ ਤੋਂ ਲੈ ਕੇ ਸਾਰੇ ਕੰਮ ਕਰਨੇ ਸਨ। ਨਾਲ ਹੀ ਇੱਕ ਦਿਨ ਮੇਰੇ ਕੋਲ ਕੁਝ ਸਮਾਂ ਬਾਕੀ ਸੀ। ਉਸ ਦਿਨ ਮੇਰੀ ਡਿਊਟੀ ਪੋਲੋ ਗਰਾਊਂਡ ਵਿੱਚ ਲੜਕੀਆਂ ਦੀ ਨੈਸ਼ਨਲ ਕਬੱਡੀ ਦੇ ਮੈਚਾਂ ਦੀ ਨਿਗਰਾਨੀ ਕਰਨ ਲਈ ਲਾਈ ਗਈ। ਪੰਜਾਬ ਤੇ ਹਰਿਆਣਾ ਦੀਆਂ ਲੜਕੀਆਂ ਦਾ ਮੁਕਾਬਲਾ ਬਰਾਬਰੀ ਦਾ ਸੀ। ਦੋਵੇਂ ਟੀਮਾਂ ਦੇ ਕੋਚ ਬਿੰਦ-ਬਿੰਦ ਤੇ ਆਪਣੀਆਂ ਖਿਡਾਰਨਾਂ ਨੂੰ ਉਹਨਾਂ ਦੀ ਗਲਤੀ ਤੇ ਤਾੜਨਾ ਕਰ ਰਹੇ ਸੀ। ਨਾਲ ਹੀ ਸੁਚਾਰੂ ਸੁਝਾਅ ਤੇ ਗਲਤੀ ਤੋਂ ਅੱਗੇ ਲਈ ਗੁਰੇਜ਼ ਕਰਨ ਦੀ ਨਸੀਹਤ ਦੇ ਨਾਲ ਹਰ ਵੇਲੇ ਕਿਵੇਂ ਵਿਚਰਨਾ ਹੈ ਸੇਧ ਦਿੰਦੇ। ਪੰਜਾਬ ਦੀਆਂ ਕੁੜੀਆਂ ਵਿੱਚ ਫਰੀਦਕੋਟ ਜ਼ਿਲ੍ਹੇ ਦੀਆਂ ਕਈ ਲੜਕੀਆਂ ਸਨ। ਕਬੱਡੀ ਐਸੋਸੀਏਸ਼ਨ ਦਾ ਜਨਰਲ ਸਕੱਤਰ ਅਤੇ ਕੋਚ ਦੋਵੇਂ ਫਰੀਦਕੋਟ ਦੇ ਸਨ। ਪੰਜਾਬ ਦੀ ਇੱਕ ਲੜਕੀ ਹਰਪ੍ਰੀਤ, ਜੋ ਸਰੀਰਕ ਤੌਰ ਤੇ ਹਰੀਨੌ ਪਿੰਡ ਦੀ ਜਰਵਾਣੀ ਸੋਹਣੀ ਤੇ ਫੁਰਤੀਲੀ ਸੀ, ਹਰਿਆਣਾ ਦੀਆਂ ਕੁੜੀਆਂ ਨੂੰ ਟੱਚ ਕਰਕੇ ਉਹ ਕੁਝ ਨੰਬਰ ਬਣਾ ਦਿੰਦੀ ਸੀ। ਹਰਿਆਣਾ ਦਾ ਕੋਚ ਆਪਣੀ ਟੀਮ ਦੀ ਹਾਰ ਵੇਖ ਕੇ ਘਬਰਾ ਰਿਹਾ ਸੀ। ਮੈਚ ਵੀ ਸੈਮੀਫਾਈਨਲ ਦਾ ਸੀ। ਜਦੋਂ ਹਰਪ੍ਰੀਤ ਲਗਾਤਾਰ ਦੋ ਦੋ ਤਿੰਨ ਤਿੰਨ ਕੁੜੀਆਂ ਨੂੰ ਖਦੇੜ ਰਹੀ ਸੀ ਤਾਂ ਮੈਂ ਆਪਣੇ ਹਰਿਆਣੇ ਦੇ ਕੋਚ ਨੂੰ ਇਹ ਕਹਿੰਦਿਆਂ ਸੁਣਿਆ, ਗਰਦਨ ਤੋੜੋ। ਮੈਂ ਹੈਰਾਨ ਕਿ ਉਹ ਇੰਨੀ ਮੂਰਖਤਾ ਭਰੀ ਨਸੀਹਤ ਦੇ ਰਿਹਾ ਸੀ। ਮੈਂ ਅਜੇ ਸੋਚ ਹੀ ਰਿਹਾ ਸੀ ਕਿ ਉਸ ਨੂੰ ਤਾੜਨਾ ਦੇਵਾਂ ਕਿ ਖਿਡਾਰਨਾਂ ਨੂੰ ਐਸੀ ਕੁਮੱਤ ਨਾ ਦੇਵੇ। ਮੇਰੇ ਵੇਖਦੇ ਵੇਖਦੇ ਹੀ ਭਾਣਾ ਵਰਤ ਗਿਆ। ਜਦੋਂ ਹਰਪ੍ਰੀਤ ਰੇਡ ਪਾਉਣ ਗਈ ਤਾਂ ਹਰਿਆਣਾ ਦੀਆਂ ਕੁੜੀਆਂ ਉਸ ਤੇ ਅੰਨ੍ਹੀਆਂ ਹੋ ਕੇ ਡਿੱਗ ਪਈਆਂ। ਇੱਕ ਕੁੜੀ ਨੇ ਉਸ ਨੂੰ ਲੱਤਾਂ ਵਾਲੇ ਪਾਸਿਓਂ ਜ਼ੋਰ ਦੀ ਧਰਤੀ ਤੇ ਵਗਾਹ ਮਾਰਿਆ, ਉਹ ਡਿੱਗ ਪਈ। ਮੈਂ ਭੱਜ ਕੇ ਗਿਆ। ਇੱਕਦਮ ਭਗਦੜ ਮਚ ਗਈ। ਕੁੜੀ ਸੁੰਨ ਹੋ ਗਈ। ਮੈਂ ਨਾਲ ਹੀ ਡਾਕਟਰ ਦੀ ਟੀਮ ਨੂੰ ਦੌੜ ਕੇ ਆਉਣ ਦਾ ਇਸ਼ਾਰਾ ਕੀਤਾ। ਐਨੇ ਨੂੰ ਜਦੋਂ ਡਾਕਟਰਾਂ ਨੇ ਪਹੁੰਚ ਕੇ ਹਰਪ੍ਰੀਤ ਦੀ ਸਿਹਤ ਅਤੇ ਸਰੀਰ ਦਾ ਮੁਆਇਨਾ ਕੀਤਾ, ਡਾਕਟਰ ਨੇ ਕਿਹਾ, ਰੀੜ੍ਹ ਦੀ ਹੱਡੀ ਟੁੱਟ ਗਈ ਲੱਗਦੀ ਹੈ, ਕਿਉਂਕਿ ਲੜਕੀ ਦਾ ਧੜ ਤੇ ਹੇਠਲਾ ਪਾਸਾ ਸੁੰਨ ਹੋ ਗਿਆ ਹੈ। ਫਟਾਫਟ ਰਜਿੰਦਰਾ ਹਸਪਤਾਲ, ਫਿਰ ਹੈਲੀਕਾਪਟਰ ਮੰਗਵਾ ਕੇ ਚੰਡੀਗੜ੍ਹ ਲੈ ਕੇ ਗਏ। ਪਰ ਕਈ ਸਾਲ ਇਲਾਜ ਦੇ ਬਾਵਜੂਦ ਹਰਪ੍ਰੀਤ ਨਾਰਮਲ ਜ਼ਿੰਦਗੀ ਜਿਉਣ ਦੇ ਸਮਰੱਥ ਨਹੀਂ ਹੋ ਸਕੀ। ਉਹ ਅੱਜ ਵੀ ਵਿਚਾਰੀ ਵੀਲ ਚੇਅਰ ਨਾਲ ਜ਼ਿੰਦਗੀ ਦੀਆਂ ਤੰਗੀਆਂ ਤੁਰਸ਼ੀਆਂ ਨਾਲ ਜੀ ਰਹੀ ਹੈ।
ਮੇਰਾ ਜੀ ਕਰਦਾ ਸੀ ਉਸ ਹਰਿਆਣੇ ਦੇ ਕੋਚ ਨੂੰ ਉੱਥੇ ਢਾਹ ਲੈਂਦਾ, ਪਰ ਕੁਝ ਗੱਲਾਂ ਬੰਦੇ ਨੂੰ ਆਪਣੇ ਅਹੁਦੇ, ਜ਼ਿੰਮੇਵਾਰੀ, ਸ਼ਿਸ਼ਟਾਚਾਰ ਦੀ ਪਾਲਣਾ ਕਰਨੀ ਹੁੰਦੀ ਹੈ। ਸੰਨ ਦੋ ਹਜ਼ਾਰ ਵਿੱਚ ਮੇਰੀ ਪੋਸਟਿੰਗ ਫਰੀਦਕੋਟ ਬਤੌਰ ਏ ਡੀ ਸੀ ਹੋ ਗਈ। ਮੈਂ ਕਬੱਡੀ ਐਸੋਸੀਏਸ਼ਨ ਵਾਲਿਆਂ ਨੂੰ ਲੈ ਕੇ ਹਰਪ੍ਰੀਤ ਦੇ ਪਿੰਡ ਗਿਆ। ਉਹਨਾਂ ਦੀ ਗਰੀਬੀ ਦੀ ਹਾਲਤ ਇਹ ਸੀ ਕਿ ਪਿਤਾ ਦੀ ਐਕਸੀਡੈਂਟ ਕਾਰਨ ਲੱਤ ਕੱਟ ਗਈ ਸੀ। ਦੂਸਰੀ ਭੈਣ ਜੋ ਮੋਗੇ ਵੱਲ ਕਿਸੇ ਪਿੰਡ ਵਿੱਚ ਸ਼ਾਦੀਸ਼ੁਦਾ ਸੀ, ਉਸ ਦਾ ਤਲਾਕ ਹੋ ਗਿਆ ਸੀ। ਛੋਟਾ ਭਰਾ ਦਸ ਜਮ੍ਹਾਂ ਦੋ ਕਰਕੇ ਹੀ ਬਾਹਰ ਜਾਣ ਦੇ ਸੁਪਨੇ ਲੈ ਰਿਹਾ ਸੀ। ਹਰਪ੍ਰੀਤ ਵਿਚਾਰੀ ਕਦੇ ਵੀਲ ਚੇਅਰ ਤੇ ਤੇ ਕਦੇ ਮੰਜੇ ਤੇ। ਮੈਂ ਜਦੋਂ ਪਿੰਡ ਗਿਆ ਤਾਂ ਸਭ ਕੁਝ ਵੇਖ ਕੇ ਮੇਰਾ ਰੋਣ ਨਿਕਲ ਗਿਆ। ਪੰਜਾਬ ਸਰਕਾਰ ਨੇ ਉਸ ਵੇਲੇ ਉਸ ਲੜਕੀ ਨੂੰ ਪੰਜ ਲੱਖ ਦੀ ਇੱਕ ਵਾਰੀ ਮਦਦ ਦੀ ਰਕਮ ਦਿੱਤੀ ਸੀ, ਜਿਸ ਦੇ ਥੋੜ੍ਹੇ ਜਿਹੇ ਵਿਆਜ ਨਾਲ ਘਰ ਚਲਾ ਰਹੇ ਸੀ। ਉਸ ਵੇਲੇ ਡਾਕਟਰ ਅਮਰਜੀਤ ਸਿੰਘ ਮਰਵਾਹਾ, ਜੋ ਨਾਮੀ ਸਮਾਜ ਸੇਵੀ, ਦਾਨ ਪੁੰਨ ਧਰਮ ਕਰਨ ਵਾਲੇ ਸਨ, ਮੈਂ ਉਹਨਾਂ ਨੂੰ ਨਾਲ ਲਿਜਾ ਕੇ ਕੁਝ ਮਾਲੀ ਮਦਦ ਕਰਵਾਈ, ਕੁਝ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਵਿੱਚੋਂ ਕਰਵਾਈ। ਪੰਜਾਬ ਸਰਕਾਰ ਦੇ ਵਿੱਤ ਡਾਇਰੈਕਟਰ ਅਤੇ ਸਰਕਾਰ ਖੇਡਾਂ ਨੂੰ ਲਿਖਿਆ ਕਿ ਇਸ ਲੜਕੀ ਨੂੰ ਕਲਾਸ ਤਿੰਨ ਦੀ ਨੌਕਰੀ ਦਿੱਤੀ ਜਾਣੀ ਬਣਦੀ ਹੈ, ਕਿਉਂਕਿ ਪੰਜਾਬ ਦੀ ਟੀਮ ਦੀ ਪ੍ਰਤੀਨਿਧਤਾ ਕਰ ਰਹੀ ਸੀ, ਪੰਜਾਬ ਦੇ ਹਿੱਤਾਂ ਲਈ ਖੇਡ ਰਹੀ ਸੀ। ਮੈਂ ਉਸ ਨੂੰ ਮੁੱਖ ਮੰਤਰੀ ਨਾਲ ਮੁਲਾਕਾਤ ਕਰਵਾਉਣ ਦੀ ਹਿੰਮਤ ਵੀ ਕੀਤੀ। ਬਾਦਲ ਸਾਹਿਬ ਨੇ ਪੂਰੀ ਹਮਦਰਦੀ ਕੀਤੀ, ਸਾਰੇ ਸੰਬੰਧਿਤਾਂ ਨੂੰ ਉਸ ਦੀ ਮਦਦ ਲਈ ਕਿਹਾ। ਬੜੇ ਯਤਨ ਕਰਨ ਦੇ ਬਾਵਜੂਦ ਉਸ ਨੂੰ ਪਿੰਡ ਦੇ ਸਕੂਲ ਵਿੱਚ ਸੇਵਾਦਾਰ ਲਗਵਾਉਣ ਵਿੱਚ ਕਾਮਯਾਬੀ ਮਿਲੀ। ਮੈਂ ਉਸ ਘਟਨਾ ਤੋਂ ਪ੍ਰਭਾਵਿਤ ਹੋ ਕੇ ਇਹ ਵੀ ਸੁਝਾਅ ਦਿੱਤਾ ਕਿ ਅੱਗੇ ਤੋਂ ਪੰਜਾਬ ਦੇ ਖਿਡਾਰੀ ਜਦੋਂ ਕੋਈ ਵੀ ਖੇਡ ਮੁਕਾਬਲੇ ਦੀਆਂ ਟੀਮਾਂ ਵਿੱਚ ਖੇਡ ਰਹੇ ਹੋਣ, ਜੋ ਪੰਜਾਬ ਨੂੰ ਪ੍ਰਤੀਨਿਧਤਾ ਦੇ ਰਹੇ ਹਨ, ਉਹਨਾਂ ਦਾ ਖੇਡਾਂ ਦੌਰਾਨ ਕੋਈ ਹਾਦਸਾ, ਨੁਕਸਾਨ, ਮੌਤ ਜਾਂ ਸਰੀਰਕ ਚੋਟ ਤੇ ਅਪੰਗਤਾ ਹੋ ਜਾਂਦੀ ਹੈ ਤਾਂ ਸਰਕਾਰ ਉਹਨਾਂ ਦਾ ਬੀਮਾ ਕਰਵਾਏ। ਇਹ ਗੱਲ ਕੋਈ ਔਖੀ ਵੀ ਨਹੀਂ, ਮਹਿੰਗੀ ਵੀ ਨਹੀਂ, ਖਿਡਾਰੀਆਂ ਦੇ ਹਿੱਤਾਂ ਵਿੱਚ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।